ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਯਾਰ ਜਿਹੜੇ ਸੰਦ ਮੰਗ ਕੇ ਲੈ ਕੇ ਜਾਂਦੇ ਆ। ਸੰਦ ਮਤਲਬ ਜਿਵੇਂ ਟਰੈਕਟਰ ਵਾਲੇ ਸੰਦ, ਜਿਵੇਂ ਕੋਈ ਸੁਹਾਗਾ ਮੰਗ ਕੇ ਲੈ ਗਿਆ, ਕੋਈ ਤਵੀਆਂ ਮੰਗ ਕੇ ਲੈ ਗਿਆ, ਕੋਈ ਕਿਸੇ ਦੇ ਹਲ ਮੰਗ ਕੇ ਲੈ ਗਿਆ, ਕੋਈ ਕਿਰਾਇਆ ਮੰਗ ਕੇ ਲੈ ਗਿਆ। ਇਹ ਆਮ ਹੀ ਪਿੰਡਾਂ ਦੇ ਵਿੱਚ ਇੱਕ ਦੋ ਘਰ ਇਹੋ ਜਿਹੇ ਜ਼ਰੂਰ ਹੁੰਦੇ ਆ ਜਿਨ੍ਹਾਂ ਕੋਲੇ ਜ਼ਮੀਨ ਜਾਇਦਾਦ ਵੀ ਵਧੀਆ ਹੁੰਦੀ ਆ, ਟਰੈਕਟਰ ਵੀ ਵੱਡਾ ਹੁੰਦਾ, ਪਰ ਉਹਨਾਂ ਕੋਲੇ ਆਪਦੇ ਘਰ ਦਾ ਕੋਈ ਸੰਦ ਨਹੀਂ ਹੁੰਦਾ। ਜੇ ਘਰ ਦਾ ਸੰਦ ਹੋਊਗਾ, ਉਹ ਟੁੱਟਿਆ ਫੁੱਟਿਆ ਹੋਊਗਾ, ਉਹਨੂੰ ਬਣਾਉਣਾ ਨਹੀਂਗਾ ਤੇ ਲੋਕਾਂ ਦੇ ਸੰਦ ਮੰਗ ਕੇ ਵਾਹ ਲੈਣੇ ਹੁੰਦੇ ਆ। ਇਹ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਲਈ। ਇਸ ਵੀਡੀਓ ਦੇ ਵਿੱਚ ਬਈ ਆਪਾਂ ਛੋਟੇ ਜ਼ਿਮੀਂਦਾਰ ਭਰਾਵਾਂ ਦੀ ਗੱਲ ਨਹੀਂ ਕਰਦੇ, ਕਿਉਂਕਿ ਛੋਟਾ ਜ਼ਿਮੀਂਦਾਰ ਜਿਹਦੇ ਕੋਲ ਦੋ ਢਾਈ ਕਿੱਲੇ ਆ ਯਾਰ, ਹਨਾ, ਪਹਿਲੀ ਗੱਲ ਉਹ ਵਿਚਾਰੇ ਕੋਲ ਟਰੈਕਟਰ ਹੀ ਨਹੀਂ ਹੁੰਦਾ। ਜੇ ਟਰੈਕਟਰ ਹੋਊ, ਵਿਚਾਰਾ ਕਿਰਾਏ ਤੇ ਜ਼ਮੀਨ ਵਾਹੂਗਾ ਆਪਦੀ। ਤੇ ਜੇ ਕਿਸੇ ਕੋਲ ਟਰੈਕਟਰ ਛੋਟਾ ਮੋਟਾ ਹੋਊਗਾ, ਚਲੋ ਮੰਗ ਕੇ ਸੰਦ ਵਾਹ ਲੇ, ਚਲ ਉਹਨੂੰ ਕੋਈ ਮਿਹਣਾ ਨਹੀਂ ਯਾਰ, ਉਹ ਤਾਂ ਵਿਚਾਰਾ ਹੈ ਹੀ ਦੋ ਢਾਈ ਕਿੱਲਿਆਂ ਵਾਲਾ, ਹਨਾ। ਚੱਲ ਇਹੋ ਜਿਹੇ ਭਰਾਵਾਂ ਦੀ ਮਦਦ ਵੀ ਕਰਨੀ ਚਾਹੀਦੀ ਆ, ਇਹੋ ਜਿਹੇ ਭਰਾਵਾਂ ਨੂੰ ਸੰਦ ਸੰਦੇੜਾ ਦੇ ਵੀ ਦੇਣਾ ਚਾਹੀਦਾ ਵੀ ਚਲੋ ਕੋਈ ਗੱਲ ਨਹੀਂ ਯਾਰ, ਹਨਾ, ਵੀ ਆਪਣੇ ਭਰਾ ਨੇ ਇਹ। ਮੈਂ ਗੱਲ ਉਹਨਾਂ ਦੀ ਕਰਨ ਲੱਗਾ ਜਿਨ੍ਹਾਂ ਕੋਲੇ ਦਸ ਬਾਰਾਂ ਬਾਰਾਂ ਕਿੱਲੇ ਜ਼ਮੀਨ ਦੇ ਵੀ ਹੈਗੇ ਆ, ਟਰੈਕਟਰ ਵੀ ਵੱਡਾ ਕਢਾਈ ਫਿਰਨਗੇ, ਪਰ ਸੰਦ ਉਹਨਾਂ ਨੇ ਸਾਰੇ ਪਿੰਡ ਦੇ ਮੰਗ ਕੇ ਵਾਹੁਣੇ ਹੁੰਦੇ ਆ। ਆਪਦੇ ਘਰ ਦਾ ਉਹਨਾਂ ਨੇ ਕੋਈ ਸੰਦ ਨਹੀਂ ਬਣਾਉਣਾ ਹੁੰਦਾ। ਦਸ ਬਾਰਾਂ ਕਿੱਲੇ ਜ਼ਮੀਨ ਆਪਦੀ ਹੋਊਗੀ, ਦਸ ਬਾਰਾਂ ਕਿੱਲੇ ਠੇਕੇ ਤੇ ਲੈਣਗੇ, ਵੀਹ ਬਾਈ ਕਿੱਲੇ ਜ਼ਮੀਨ ਉਹਨਾਂ ਕੋਲੇ ਹੁੰਦੀ ਆ, ਸੰਦ ਮੰਗ ਕੇ ਲੈ ਜਾਣਗੇ, ਬਾਈ ਆ ਦੋ ਕੁ ਕਿੱਲੇ ਵਾਹੁਣੇ ਦਿਓ ਸੰਦ ਮਾੜਾ ਜਿਹਾ। ਦੋ ਕਿੱਲੇ ਵਾਹੁਣ ਦੇ ਪੱਜ ਨਾਲ ਸੰਦ ਲੈ ਜਾਂਦੇ ਤੇ ਦੋ ਦਿਨਾਂ ਬਾਅਦ ਜਾ ਕੇ ਉਹਨਾਂ ਦੇ ਘਰੋਂ ਲਿਆਉਣਾ ਪੈਂਦਾ। ਪਤੰਦਰ ਫਿਰ ਮੋੜ ਕੇ ਵੀ ਨਹੀਂ ਜਾਂਦੇ। ਕਈ ਬੰਦੇ ਇਹੋ ਜਿਹੇ ਆ ਤੇ ਪਿੰਡ ਹਰੇਕ ਪਿੰਡ 'ਚ ਇੱਕ ਦੋ ਬੰਦੇ ਇਹੋ ਜਿਹੇ ਹੁੰਦੇ ਜ਼ਰੂਰ ਆ, ਦੇਖੇ ਤੁਸੀਂ ਵੀ ਹੋਣਗੇ। ਕਹਿਣਗੇ ਬਸ ਦੋ ਕਿੱਲੇ ਵਾਹੁਣੇ ਆ, ਮਾੜੇ ਤਵੀਆਂ ਪਵਾ ਦਿਓ। ਤਵੀਆਂ ਪਤੰਦਰਾਂ ਨੂੰ ਪਵਾ ਦਿਓ, ਫਿਰ ਦੋ ਦਿਨਾਂ ਬਾਅਦ ਕਈ ਦਿਨਾਂ ਦੇ ਕਈਆਂ ਦੇ ਖੇਤਾਂ ਜਾ ਕੇ ਲਿਆਉਣੀ ਪੈਂਦੀਆਂ ਨੇ ਤੇ ਕਈਆਂ ਦੇ ਮੁੜ ਕੇ ਫੋਨ ਕਰ ਕਰ ਕੰਨ ਖਾਣੇ ਦੇ, ਭਰਾਵੋ ਦੇ ਜੋ ਤਵੀਆਂ ਅਸੀਂ ਵਾਹੁਣੀਆਂ ਅਸੀਂ ਵਾਹੁਣੀਆਂ ਨੇ, ਤੇ ਕਈ ਦੋ ਦਿਨਾਂ ਬਾਅਦ ਮੋੜ ਕੇ ਜਾਣਗੇ। ਤੇ ਫਿਰ ਇੱਕ ਗੱਲ ਨਾਲ ਹੋਰ ਵੀ ਕਹਿ ਜਾਣਗੇ, ਅਖੇ ਯਾਰ ਤਵੀਆਂ ਤੁਹਾਡੀਆਂ ਲੈ ਤਾਂ ਗਏ ਯਾਰ, ਬੈਰਿੰਗ ਜਿਹਾ ਆਵਾਜ਼ ਜੀ ਕਰਦਾ ਸੀਗਾ, ਫਿਰ ਗਰੀਸ ਗਰੂਸ ਮਾਰਤੀ, ਬੈਰਿੰਗ ਬੂਰਿੰਗ ਬਈ ਮਾੜਾ ਜਿਹਾ ਤਾਂ ਦੇਖੋ, ਬੈਰਿੰਗ ਸਾਨੂੰ ਐਂ ਲੱਗਦਾ ਜਿਵੇਂ ਟੁੱਟਿਆ ਹੋਵੇ। ਬੇਸ਼ੱਕ ਬੈਰਿੰਗ ਉਹਨਾਂ ਕੋਲ ਆਪਦੇ ਕੋਲੋਂ ਟੁੱਟ ਗਿਆ ਹੋਵੇ, ਪਰ ਬੈਰਿੰਗ ਉਹਨਾਂ ਨੂੰ ਠੀਕ ਨਹੀਂ ਕਰਾਉਣਾ। ਨਾ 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 ਨਾ, ਆ ਕੇ ਅਗਲੇ ਨੂੰ ਸੁਣਾ ਜਾਣਗੇ ਬਈ ਯਾਰ ਬੈਰਿੰਗ ਜੀ ਆਵਾਜ਼ ਕਰਦਾ, ਜੇ ਤੁਸੀਂ ਲੈ ਗਏ ਅਸੀਂ ਗਰੀਸ ਗਰੂਸ ਤਾਂ ਮਾਰੀ ਸੀ, ਬਾਈ ਬਾਈ ਕਰਨੋਂ ਹਟ ਗਿਆ ਸੀ, ਮਾੜਾ ਜਿਹਾ ਦੇਖ ਲਿਓ ਆਪਦਾ। ਤੇ ਕਈ ਪਤੰਦਰ ਤੋੜ ਭੰਨ ਕੇ ਸੰਦ ਚੁੱਪ ਕਰਕੇ ਗੇਟ ਦੇ ਕੋਲ ਲਾਹ ਕੇ ਮੁੜ ਜਾਣਗੇ, ਨਾ ਦੱਸ ਕੇ ਜਾਣਗੇ ਵੀ ਤੁਹਾਡਾ ਸੰਦ ਲਾਹ ਕੇ ਚੱਲੇ ਆ, ਨਾ ਕਹਿਣਗੇ ਬਈ ਇੰਨਾ ਕੁ ਟੁੱਟ ਗਿਆ ਸੀ ਠੀਕ ਕਰਾ ਲਿਓ, ਤੇ ਨਾ ਹੀ ਪਤੰਦਰ ਠੀਕ ਕਰਾ ਕੇ ਦਿੰਦੇ ਆ। ਗੱਲ ਬਈ ਕੁਛ ਨਹੀਂ ਹੁੰਦੀ, ਜੇ ਤੁਸੀਂ ਸੰਦ ਮੰਗ ਕੇ ਲੈ ਜਾਂਦੇ ਹੋ ਚਲੋ ਕੋਈ ਗੱਲ ਨਹੀਂ, ਸੰਦ ਚਲੋ ਚੱਲਦਾ ਸੰਦ ਕਈ ਵਾਰੀ ਟੁੱਟ ਭੱਜ ਜਾਂਦਾ, ਚਲੋ ਕੋਈ ਵੱਡੀ ਗੱਲ ਨਹੀਂ, ਪਰ ਯਾਰ ਭੰਨ ਤੋੜ ਕੇ ਅਗਲੇ ਦੇ ਘਰੇ ਸੰਦ ਛੱਡ ਕੇ ਜਾਣਾ ਨਾ, ਇਹ ਸਭ ਤੋਂ ਵੱਡੀ ਬੇਸ਼ਰਮੀ ਵਾਲੀ ਗੱਲ ਆ। ਪਹਿਲੀ ਗੱਲ ਤਾਂ ਅਗਲੇ ਨੇ ਤੁਹਾਡੇ ਤੇ ਯਕੀਨ ਕਰਕੇ ਤੁਹਾਨੂੰ ਸੰਦ ਫੜਾਤਾ, ਫਿਰ ਤੁਸੀਂ ਵਾਹੁੰਦੇ ਇਹੋ ਜਿਹੇ ਤਰੀਕੇ ਨਾਲੋਂ ਕਿ ਸੰਦ ਦੇ ਨਾਸਾਂ ਚੋਂ ਸੀਣ ਕੱਢ ਦਿੰਦੇ ਹੋ। ਜੇ ਟੁੱਟ ਭੱਜ ਜਾਂਦਾ ਫਿਰ ਤੁਸੀਂ ਠੀਕ ਨਹੀਂ ਕਰਾ ਕੇ ਜਾਂਦੇ। ਗੱਲ ਇਹ ਕੋਈ ਨਹੀਂ, ਜਿਹੜੇ ਬੰਦੇ ਨੇ ਲੱਖ ਲੱਖ ਸਵਾ ਲੱਖ ਦਾ ਸੰਦ ਬਣਾ ਲਿਆ ਬਈ ਹਨਾ, ਲੱਖ ਦੀਆਂ ਤਵੀਆਂ ਬਣਾ ਲਈਆਂ, ਲੱਖ ਡੇਢ ਲੱਖ ਦੀਆਂ, ਜੇ ਮਾੜੀਆਂ ਮੋਟੀਆਂ ਬੈਰਿੰਗ ਟੁੱਟੇ ਜਾਂ ਕੁਝ ਵੀ ਟੁੱਟ ਗਿਆ, ਅਗਲਾ ਠੀਕ ਕਰਾਊ, ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਤੁਹਾਡੀ ਔਕਾਤ ਦਾ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਕਿੰਨੀ ਕੁ ਔਕਾਤ ਦੇ ਮਾਲਕ ਹੋ। ਬਈ ਜੇ ਚੱਲਦਾ ਸੰਦ ਤੁਹਾਡੇ ਕੋਲ ਟੁੱਟ ਭੱਜ ਜਾਂਦਾ ਤਾਂ ਠੀਕ ਕਰਾ ਕੇ ਦੇਣਾ ਤੁਹਾਡਾ ਫਰਜ਼ ਬਣਦਾ, ਬੇਸ਼ੱਕ ਕੰਮ ਪੰਜਾਹ ਰੁਪਈਆਂ ਦੀ ਹੋਵੇ, ਕਿਉਂਕਿ ਪੰਜਾਹ ਰੁਪਈਆਂ ਦੇ ਕੰਮ ਨਾਲ ਵੀ ਤੁਹਾਡੀ ਔਕਾਤ ਪਰਖੀ ਜਾਣੀ ਆ ਯਾਰ। ਅਗਲੇ ਨੇ ਤੁਹਾਨੂੰ ਡੇਢ ਲੱਖ ਦਾ ਸੰਦ ਫੜਾਤਾ ਤੁਹਾਡੇ ਤੇ ਯਕੀਨ ਕਰਕੇ। ਜੇ ਤੁਹਾਡੇ ਕੋਲ ਟੁੱਟ ਭੱਜ ਹੋ ਗਈ, ਭਾਵੇਂ ਪੰਜਾਹ ਰੁਪਏ ਦੀ, ਭਾਵੇਂ ਸੌ ਰੁਪਏ ਦੀ, ਭਾਵੇਂ ਹੋ ਗਈ ਹਜ਼ਾਰ ਦੀ ਤੇ ਭਾਵੇਂ ਹੋ ਗਈ ਪੰਜ ਹਜ਼ਾਰ ਦੀ। ਜੇਕਰ ਤੁਸੀਂ ਸੰਦ ਕਿਸੇ ਦਾ ਮੰਗ ਕੇ ਲਿਆਏ ਹੋ, ਤੁਹਾਡੇ ਕੋਲ ਵਾਹੁੰਦਿਆਂ ਕੋਈ ਨੁਕਸਾਨ ਹੋ ਗਿਆ ਮਾੜਾ ਮੋਟਾ, ਤਾਂ ਤੁਹਾਡਾ ਹੱਕ ਬਣਦਾ ਉਸ ਸੰਦ ਨੂੰ ਬਿਲਕੁਲ ਠੀਕ ਕਰਾ ਕੇ ਜਿਵੇਂ ਅਗਲੇ ਦੇ ਘਰੇ ਪਾ ਕੇ ਲਿਆਏ ਹੋ ਉਸੇ ਤਰ੍ਹਾਂ ਅਗਲੇ ਦੇ ਘਰੇ ਛੱਡ ਕੇ ਆਓ। ਤੇ ਕਈ ਪਤੰਦਰ ਮਾਂ ਦੇ ਪੁੱਤ ਇਹੋ ਜਿਹੇ ਆ, ਸੰਦ ਮੰਗ ਕੇ ਲੈ ਆਉਣਗੇ, ਮੁੜ ਕੇ ਸੰਦ ਵਾਹ ਵੂਹ ਕੇ ਆਪਦੀ ਮੋਟਰ ਤੇ ਲਾ ਦੇਣਗੇ। ਮੁੜ ਕੇ ਜਿਹਨੇ ਵਿਚਾਰੇ ਨੇ ਸੰਦ ਦਿੱਤਾ ਹੁੰਦਾ, ਨਾਲੇ ਅਗਲਾ ਫੋਨ ਕਰਦਾ, ਮੁੜ ਕੇ ਅਗਲਾ ਟਰੈਕਟਰ ਘਰੋਂ ਧੱਕੇ ਖਾਂਦਾ, ਅਗਲੇ ਦੇ ਖੇਤ ਜਾਂਦਾ, ਉੱਥੋਂ ਪਾ ਕੇ ਆਪਦੇ ਘਰੇ ਮੁੜ ਕੇ ਲੈ ਕੇ ਆਉਂਦਾ। ਕਈ ਬੰਦੇ ਮੈਂ ਇਹੋ ਜਿਹੇ ਵੀ ਦੇਖੇ ਆ। ਤੇ ਕਈ ਪਤੰਦਰ ਇਹੋ ਜਿਹੇ ਵੀ ਹੈਗੇ ਆਪਣੇ ਪਿੰਡਾਂ ਦੇ ਵਿੱਚ ਕਿ ਸਾਰੀ ਉਮਰ ਤਾਂ ਸੰਦ ਲੋਕਾਂ ਦੇ ਮੰਗ ਮੰਗ ਕੇ ਵਾਹੁਣਗੇ ਵੀ ਫਲਾਣਿਆਂ ਦਈਂ ਤਵੀਆਂ, ਫਲਾਣਿਆਂ ਦਈਂ ਹਲ, ਫਲਾਣਿਆਂ ਦਈਂ ਕਰਾਹਾ, ਫਲਾਣਿਆਂ ਦਈਂ ਡਰਿੱਲ। ਤੇ ਜਦੋਂ ਉਹ ਪਤੰਦਰ ਇੱਕ ਅੱਧਾ ਸੰਦ ਆਪਦੇ ਘਰ ਦਾ ਬਣਾ ਲੈਣਗੇ, ਫਿਰ ਕਈ ਪਤੰਦਰ ਤਾਂ ਕੀ ਕਰਦੇ ਆ, ਗੁੱਲੇ ਵੀ ਏਡੇ ਏਡੇ ਮੋਟੇ ਲਵਾਉਂਦੇ ਆ ਵੀ ਕਿਸੇ ਦੇ ਮਗਰ ਸੰਦ ਪਵੇ ਹੀ ਨਾ। ਜੇ ਕੋਈ ਸੰਦ ਮੰਗਣ ਆ ਜਾਊਗਾ, ਪਾਲਾ ਯਾਰ ਪਾਲਾ, ਉਹ ਪਾਊਗਾ ਤਾਂ ਜੇ ਪੈਣ ਜੋਗਾ ਛੱਡਿਆ ਹੋਊਗਾ ਤਾਂ। ਸੰਦ ਤੁਸੀਂ ਖਰੀਦਿਆ ਪਿੱਛੋਂ ਹੁੰਦਾ, ਗੁੱਲੇ ਏਡੇ ਏਡੇ ਮੋਟੇ ਪਹਿਲਾਂ ਲਵਾ ਦਿੰਦੇ ਹੋ ਵੀ ਕਿਸੇ ਦੇ ਟਰੈਕਟਰ ਮਗਰੇ ਸੰਦ ਪਵੇ ਹੀ ਨਾ। ਬਸ ਫਿਰ ਉਹਨਾਂ ਨੂੰ ਜਵਾਬ ਨਹੀਂ ਦੇਣਾ, ਆਖੇ ਜੇ ਪੈਂਦਾ ਤਾਂ ਬਈ ਲੈ ਜਾ। ਜਦੋਂ ਤੁਸੀਂ ਪੈਣ ਜੋਗਾ ਛੱਡਿਆ ਹੀ ਨਹੀਂ, ਫਿਰ ਪਊ ਕਿੱਥੋਂ? ਕਈ ਬੰਦੇ ਸਾਰੀ ਉਮਰ ਲੋਕਾਂ ਟਰਾਲੀਆਂ ਮੰਗ ਮੰਗ ਕੇ ਗੇੜੇ ਸੁੱਟਦੇ ਆ, ਕਦੇ ਜੀਰੀ ਦੇ ਕਦੇ ਕਣਕ ਦੇ, ਤੇ ਜਦੋਂ ਇੱਕ ਦੀ ਟਰਾਲੀ ਆਪਦੀ ਬਣਾ ਲੈਣਗੇ ਫਿਰ ਉਹਨੂੰ ਹੁੱਕ ਐਡੀ ਮੋਟੀ ਲਵਾਉਣਗੇ ਵੀ ਕਿਸੇ ਮਗਰ ਪਵੇ ਨਾ। ਕੀ ਗੱਲ ਬਈ, ਤੁਸੀਂ ਸਾਰੀ ਉਮਰ ਲੋਕਾਂ ਦੇ ਸੰਦ ਭੰਨਦੇ ਰਹੇ, ਸਾਰੀ ਉਮਰ ਲੋਕਾਂ ਦੇ ਸੰਦ ਮੰਗ ਮੰਗ ਕੇ ਵਾਹੁੰਦੇ ਰਹੇ, ਟਰਾਲੀਆਂ ਲਿਆਉਂਦੇ ਰਹੇ, ਦਾਣੇ ਢੋਂਦੇ ਰਹੇ। ਅੱਜ ਤੁਸੀਂ ਇੱਕ ਤਾਂ ਸੰਦ ਘਰ ਦਾ ਬਣਾ ਲਿਆ, ਤੁਸੀਂ ਹੁੱਕਾਂ ਮੋਟੀਆਂ ਪਵਾ ਲਈਆਂ, ਗੁੱਲੇ ਮੋਟੇ ਲਵਾ ਲਏ। ਕੀ ਗੱਲ ਬਾਈ, ਲੋਕਾਂ ਦੇ ਸੰਦ ਫਰੀ ਆਏ ਸੀ? ਫਿਰ ਕਈ ਪਤੰਦਰਾਂ ਦੇ ਘਰੇ ਸੰਦ ਲੈਣ ਜਾਓ, ਸਾਰੀ ਉਮਰ ਲੋਕਾਂ ਦੇ ਸੰਦ ਭੰਨੇ ਹੋਣਗੇ, ਜੇ ਇੱਕ ਅੱਧਾ ਸੰਦ ਘਰ ਦਾ ਬਣਾ ਲਿਆ ਹੋਊਗਾ, ਕੋਈ ਸੰਦ ਲੈਣ ਜਾ ਵੜਿਆ, ਆਖੇ ਸ਼ੇਰਾ ਲੋਹਾ ਦਾ ਸ਼ੇਰਾ ਬਾਹਲਾ ਮਹਿੰਗਾ ਹੋ ਗਿਆ, ਅੱਗ ਲੱਗੀ ਪਈ ਆ ਬਈ ਲੋਹੇ ਨੂੰ, ਬਈ ਸੰਦ ਬਣਾਉਣੇ ਕਿਹੜਾ ਸੌਖੇ ਆ। ਫਿਰ ਅਗਲੇ ਨੂੰ ਸੁਣਾਈ ਜਾਣਗੇ ਵੀ ਸੰਦ ਭਾਈ ਬਾਹਲਾ ਮਹਿੰਗਾ ਬਣਿਆ। ਜਦੋਂ ਭਾਈ ਤੁਸੀਂ ਲੋਕਾਂ ਦੀ ਮੰਗ ਮੰਗ ਕੇ ਵਾਹੇ ਆ, ਉਹ ਵੀ ਸੰਦ ਮਹਿੰਗੇ ਬਣੇ ਸੀਗੇ। ਅਗਲਿਆਂ ਨੇ ਵੀ ਮੁੜ ਕੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਦੇ ਕੇ ਸੰਦ ਖਰੀਦੇ ਹੁੰਦੇ ਆ। ਤੇ ਕਈਆਂ ਨੇ ਨਵਾਂ ਕੰਮ ਫੜਿਆ ਹੋਇਆ, ਜਦੋਂ ਦਾ ਸੰਦ ਕਿਸੇ ਦੇ ਘਰੋਂ ਲੈਣ ਜਾਣਾ, ਉਹ ਤਾਂ ਲੈਣ ਜਾਣਗੇ ਆਪ, ਤੇ ਜਦੋਂ ਕੋਈ ਉਹਨਾਂ ਦੇ ਘਰੇ ਸੰਦ ਮੰਗਣ ਆ ਜੇ, ਫਿਰ ਕਹਿਣਗੇ ਯਾਰ ਬਾਪੂ ਨੂੰ ਪੁੱਛ ਲਾ, ਸਾਡੇ ਬਾਪੂ ਨੂੰ ਪੁੱਛ ਲਾ, ਵੀ ਭਾਪੇ ਨੂੰ ਪਤਾ। ਪਤੰਦਰੋ, ਜਦੋਂ ਤੁਸੀਂ ਸੰਦ ਕਿਸੇ ਦੇ ਘਰੋਂ ਲੈਣ ਜਾਂਦੇ ਹੋ, ਉਹ ਤਾਂ ਟਰੈਕਟਰ ਤੇ ਐਂ ਰੇਸਾਂ ਮਾਰਦੇ ਤੁਸੀਂ ਆਪ ਜਾਂਦੇ ਹੋ ਅਗਲੇ ਦੇ ਘਰੇ। ਜਦੋਂ ਕੋਈ ਤੁਹਾਡੇ ਘਰੇ ਸੰਦ ਮੰਗਣ ਆ ਜੇ, ਫਿਰ ਤੁਸੀਂ ਕਹਿੰਦੇ ਹੋ ਭਾਪੇ ਨੂੰ ਪੁੱਛ ਲਾ। ਫਿਰ ਬਈ ਜਦੋਂ ਲੋਕਾਂ ਘਰੇ ਸੰਦ ਮੰਗਣ ਜਾਂਦੇ ਹੁੰਦੇ ਹੋ, ਉਦੋਂ ਵੀ ਆਪਦੇ ਭਾਪੇ ਨੂੰ ਘੱਲ ਦਿਆ ਕਰੋ, ਪਾਪਾ ਤੂੰ ਹੀ ਸੰਦ ਪਾ ਕੇ ਲੋਕਾਂ ਦੇ ਘਰੋਂ ਲਿਆ। ਕਈ ਲੋਕਾਂ ਨੇ ਆਹ ਕੰਮ ਚਲਾਇਆ ਹੋਇਆ, ਸੰਦ ਲੈਣ ਵਾਰੀ ਕੋਈ ਹੋਰ ਜਾਂਦਾ ਤੇ ਜਦੋਂ ਕੋਈ ਘਰੇ ਮੰਗਣ ਆਉਂਦਾ ਉਦੋਂ ਕੋਈ ਕਿਸੇ ਹੋਰ ਨੂੰ ਕਰ ਦਿੰਦੇ ਆ। ਇਹ ਬਹੁਤ ਮਾੜੀ ਗੱਲ ਆ ਬਈ।
ਠੀਕ ਆ, ਆਪਣਾ ਭਾਈਚਾਰਾ ਬਣਿਆ ਜ਼ਿਮੀਂਦਾਰ ਭਰਾਵਾਂ ਦਾ। ਜੇ ਆਪਾਂ ਕਿਸੇ ਦੇ ਸੰਦ ਬਈ ਲਿਆਉਂਦੇ ਆ, ਵਾਹੁੰਦੇ ਆ, ਤਾਂ ਆਪਣਾ ਵੀ ਫਰਜ਼ ਬਣਦਾ ਕਿ ਜਿਵੇਂ ਆਪਾਂ ਅਗਲੇ ਦੇ ਸੰਦ ਵਾਹੁੰਦੇ ਰਹੇ ਆ, ਭੰਨਦੇ ਰਹੇ ਆ, ਉਵੇਂ ਮੁੜ ਕੇ ਆਪਦੇ ਵੀ ਦਈਏ ਲੋਕਾਂ ਨੂੰ। ਫੇਰ ਸਵਾਦ ਆਉਂਦਾ, ਫੇਰ ਪਤਾ ਲੱਗਦਾ ਕਿਸੇ ਦਾ ਸੰਦ ਭੰਨ ਕੇ ਫੜਾਉਣ ਦਾ ਮੁੱਲ ਕੀ ਹੁੰਦਾ। ਫੇਰ ਪਤਾ ਲੱਗਦਾ ਜਦੋਂ ਚੀਜ਼ ਕਾਲਜੇ ਪੈਂਦੀ ਆ, ਜਦੋਂ ਡੇਢ ਲੱਖ ਦੀਆਂ ਤਵੀਆਂ ਤਵਾ ਅਗਲਾ ਮਰੋੜ ਕੇ ਜੀ ਫੜਾ ਦੇ ਨਾ, ਫੇਰ ਪਤਾ ਲੱਗਦਾ ਵੀ ਚੀਜ਼ ਕਿਵੇਂ ਕਾਲਜੇ ਵੱਜਦੀ ਆ। ਬਗਾਨੇ ਸੰਦ ਵਾਹੁਣੇ ਭੰਨਣੇ ਬਹੁਤ ਸੌਖੇ ਹੁੰਦੇ ਆ। ਤੇ ਇਹ ਹਰੇਕ ਪਿੰਡ 'ਚ ਇੱਕ ਦੋ ਬੰਦੇ ਮੈਂ ਇਹੋ ਜਿਹੇ ਦੇਖੇ ਆ ਕਿ ਲੋਕਾਂ ਦੇ ਸੰਦ ਸਾਰੀ ਉਮਰ ਮੰਗ ਮੰਗ ਕੇ ਵਾਹੇ ਆ, ਭੰਨੇ ਆ, ਆਪਦੇ ਵਾਰੀ ਮੁੜ ਕੇ ਉਹ ਬੰਦੇ ਸਿਆਣੇ ਹੋ ਗਏ। ਹੁਣ ਇੱਕ ਦੋ ਸੰਦ ਘਰ ਦੇ ਬਣਾ ਲਏ ਔਰ ਜਿਹੜੀਆਂ ਮੋਟੀਆਂ ਹੁੱਕਾਂ ਲਵਾ ਲਈਆਂ, ਜਿਹੜੇ ਮੋਟੇ ਗੁੱਲੇ ਲਵਾ ਲਏ। ਕਿਉਂ ਹੁਣ ਪੈਂਦੀ ਆ ਨਾ ਚੀਕ, ਹੁਣ ਮਾਰਦੇ ਨਾ ਲੇਰਾਂ। ਬਗਾਨੇ ਸੰਦ ਵਾਹੁਣ ਲੱਗਿਆਂ, ਭੰਨਣ ਲੱਗਿਆਂ ਬਾਈ ਬੜਾ ਸਵਾਦ ਆਉਂਦਾ, ਤੇ ਆਪਦੇ ਵਾਰੀ ਨਾ ਮੁੜ ਕੇ ਫਿਰ ਚੀਕਾਂ ਹੀ ਨਾ ਮਾਰਿਆ ਕਰੋ। ਆਹ ਵੀਡੀਓ ਦੱਬ ਕੇ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਜਾਵੇ। ਜਿਹੜੇ ਬੇਸ਼ਰਮ ਇਹੋ ਜਿਹੇ ਕੰਮ ਕਰਦੇ ਆ ਵੀ ਗੁੱਲੇ ਮੋਟੇ ਲਵਾ ਲਏ, ਹੁੱਕਾਂ ਮੋਟੀਆਂ ਲਵਾ ਲਈਆਂ, ਸ਼ਾਇਦ ਉਹਨਾਂ ਨੂੰ ਪੂਰਾ ਸ਼ਰਮ ਆ ਜੇ। ਪਹਿਲਾਂ ਸਾਰੀ ਉਮਰ ਲੋਕਾਂ ਦੇ ਸੰਦ ਭੰਨੇ ਤੇ ਹੁਣ ਆਪਣੇ ਵਾਰੀ ਤੁਸੀਂ ਫਿਰ ਮੇਰੇ ਮੂੰਹ ਕੁਝ ਹੋਰ ਨਿਕਲ ਗਿਆ, ਫਿਰ ਚੀਕਾਂ ਮਾਰੋਗੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।